ਆਪਰ ਇੰਨੀਆਂ ਵੀ ਕਰਦੇ ਆ ਤੇ ਛੱਤਰ ਫੇਰ ਖਾਨੇ ਆ ਕਿਉਂ ਛੱਤਰ ਖਾਨੇ ਆ ਮੈਂ ਤੁਹਾਨੂੰ ਦੱਸਣ ਲਈ ਪਹਿਲਾਂ ਖੜਾ ਹੋਇਆ ਕਿ ਜੋ ਸਾਡੇ ਸੂਝਵਾਨ ਐਕਸਪੀਰੀਅੰਸ ਯੋਧੇ ਬੈਠੇ ਨੇ ਸਟੇਜ ਤੇ ਚਾਹੇ ਕਿਸਾਨ ਜਥੇਬੰਦੀਆਂ ਦੇ ਹੋਣ ਡੱਲੇਵਾਲ ਸਾਹਿਬ ਪੰਨੂ ਸਾਹਿਬ ਖੋਸਾ ਸਾਹਿਬ ਜਾਂ ਸਾਡੇ ਪੰਥ ਨਾਲ ਰਿਲੇਟਡ ਚਾਹੇ ਬਾਪੂਦਰ ਸੇਮ ਸਿੰਘ ਜੀ ਹੋਣ ਖਾਰਾ ਸਾਹਿਬ ਲੱਖਾ ਭਾਈ ਵੱਡਾ ਲਾ ਜੀ ਜਾਂ ਜਿੰਨੇ ਵੀ ਹੋਰ ਸਾਰੇ ਸੱਜਣ ਸਾਡੇ ਤੇ ਨਾਲ ਨਾਲ ਲੀਗਲ ਐਕਸਪਰਟ ਆਪਾਂ ਕੁਛ ਅੱਜ ਦੀ ਰੈਲੀ 'ਚੋਂ ਕੱਢਣਾ ਕੀ ਹੈ ਪ੍ਰੋਬਲਮ ਕੀ ਹੈ ਕਿ ਅਸੀਂ ਨਾਰੇ ਲਾਉਨੇ ਆ ਆਪ ਦਾ ਇਕੱਠ ਵਿਖਾਉਨੇ ਆ ਤੇ ਫੇਰ ਕਹਿੰਦੇ ਆ ਸਾਡੀ ਵਾਰੀ ਆਊਗੀ ਅਸੀਂ ਬੜੀ ਇਨਕਲਾਬ ਲਿਆ ਦੇਾਂਗੇ ਹੁਣ ਸਾਨੂੰ ਵੋਟ ਪਾ ਦਿਓ ਇਹਨੇ ਸੱਤਿਆ ਨਾਸ਼ ਕੀਤਾ ਸਾਡਾ ਆਪਾਂ ਨੂੰ ਖੜਨਾ ਨਹੀਂ ਆਉਂਦਾ ਸੁੰਨਾ ਨਹੀਂ ਆਉਂਦਾ ਤੇ ਫਿਰ ਲੜਨਾ ਨਹੀਂ ਆਉਂਦਾ ਮੈਂ ਤੁਹਾਡੇ ਸਾਹਮਣੇ ਇਸ ਕੱਜ ਤੇ ਪਿੱਛੇ ਕਿਉਂ ਕਿਹਾ ਕਿ ਯਾਰ ਜੇ ਆਪਾਂ ਇੱਥੇ ਨਹੀਂ ਖੜ ਸਕਦੇ ਇੱਥੇ ਬਹਿ ਨਹੀਂ ਸਕਦੇ ਤਾਂ ਭਗਵੰਤ ਮਾਨ ਤੋਂ ਕੀ ਉਮੀਦ ਕਰਦੇ ਆ ਆ ਹੁਣੇ ਇੱਕ ਬੀਬੀ ਨੇ ਕਿਹਾ ਕਿ ਉਹਨੇ ਵਿਆਹ ਕਰਾ ਲਿਆ ਉਹ ਮੈਂ ਆਣਾ 20 ਵਿਆਹ ਕਰਾ ਲੇ ਪੰਜਾਬ ਲਈ ਤਾਂ ਕੁਛ ਕਰ ਲੈ ਤੇ ਕੀ ਕਰਾਂਗੇ ਆਪਾਂ ਪਿਛਲੀ ਵਾਰੀ ਕਾਂਗਰਸੀ ਨਹੀਂ ਵੜਨ ਦਿੱਤੇ ਓਦੋਂ ਪਹਿਲਾਂ ਅਕਾਲੀ ਨਹੀਂ ਵੜਨ ਦਿੱਤੇ ਹੁਣ ਆਪਾਲੇ ਨਹੀਂ ਵੜਨ ਦੇਵਾਂਗੇ ਤੇ ਹਸਲ ਕੀ ਹੋਇਆ ਜੁੱਤੀਆਂ ਉਹਨਾਂ ਦੀਆਂ ਸਿਰ ਸਾਡਾ ਕੀ ਇਹ ਹੀ ਕੰਮ ਚੱਲੀ ਜਾਊਗਾ ਹਰ ਵਾਰੀ ਅਗਲੀ ਵਾਰੀ ਕੋਈ ਇੱਥੇ ਬੈਠੇ ਚੋ ਬਣਾ ਦਿਓ ਫਿਰ ਉਹ ਕੰਮ ਕਰਨ ਲੱਗ ਜੇ ਫਿਰ ਆਪਾਂ ਇਹੀ ਬੈਠੀਏ ਫਿਰ ਉਹਦੇ ਨਾਂ ਤੇ ਨਾਰੇ ਲਾ ਲਈਏ ਕਿ ਮਰਦਾਬਾਦ ਕੋਈ ਸਿਸਟਮ ਬਣਾਇਆ ਜਾਊਗਾ ਅੱਜ ਇਹ ਰੈਲੀ ਦਾ ਵੀ ਇੱਕ ਮਕਸਦ ਹੈ ਇਸੇ ਲਈ ਮੈਂ ਪਹਿਲਾਂ ਖੜਾ ਹੋ ਕੇ ਬੋਲਣ ਲੱਗਿਆ ਕਿ ਮੇਰੇ ਤੋਂ ਬਾਅਦ ਜਿੰਨੇ ਸਾਡੇ ਸਥਿਕਾਰਤ ਲੋਕ ਸਾਡੀ ਬੇਨਤੀ ਮੰਨ ਕੇ ਹਾਜ਼ਰ ਆਏ ਨੇ ਹੋਏ ਨੇ ਤੁਹਾਡੇ ਸਨਮਾਨ ਖੋਣਗੇ ਉਸ ਗੱਲ ਬਾਰੇ ਉਹ ਵੀ ਵਿਚਾਰ ਦੇਣ ਕਿਉਂਕਿ ਇਨਾ ਐਕਸਪੀਰੀਅੰਸ ਲੋਕਾਂ ਦੇ ਨਾਲ-ਨਾਲ ਸਾਡੇ ਯੰਗਸਟਰ ਮੁੰਡੇ ਭਾਣਾ ਹੋਵੇ ਛੋਟਾ ਹੋਵੇ ਨਾ ਬੜੇ ਪੁੱਠੇ ਜੇ ਆ ਜਨਵਦੀਪ ਹੋਵੇ ਮੈਂ ਇਹਨਾਂ ਨੂੰ ਵੀ ਕਹੂੰਗਾ ਕਿ ਲੜਨ ਦਾ ਤਰੀਕਾ ਸ਼ਾਰਪ ਕਰੋ ਨੀਤੀਆਂ ਤੇ ਕਰੋ ਮੁੱਦੀਆਂ ਤੇ ਕਰੋ ਨਹੀਂ ਤਾਂ ਛਿੱਤਾਂ ਰਹੀ ਪੈਣਗੇ ਅੱਜ ਆਪਾਂ ਕਿਉਂ ਇਕੱਠੇ ਹੋਏ ਆ ਕਿਉਂਕਿ ਪੁਲਿਸ ਜ਼ਬਰ ਕਰਦੀ ਹੈ ਔਰੇ ਜਬਰ ਕੋਈ ਨਵਾਂ ਨਹੀਂ ਆ ਪੰਜਾਬ ਲਈ ਇਸ ਆਜ਼ਾਦੀ ਤੋਂ ਬਾਅਦ ਜਾਂ ਕਹਿ ਲੋ 47 ਤੋਂ ਬਾਅਦ ਸ਼ੁਰੂ ਹੋ ਗਿਆ ਸੀ ਚਾਹੇ ਪੰਜਾਬੀ ਸੂਬੇ ਦੀ ਲੜਾਈ ਹੋਵੇ ਨੈਕਸਲਾਈਟ ਦੀ ਲੜਾਈ ਹੋਵੇ ਜਾਂ ਖਾੜਕੂ ਦੌਰ ਹੋਵੇ ਹਮੇਸ਼ਾ ਤੇ ਹੁਣ ਇੱਕ ਦਬਾਰਾ ਜਬਰ ਤਾਣੂ ਜਾਨ ਲੱਗਿਆ ਆ ਬੀਬੀ ਬੈਠੇ ਨੇ ਗੋਨਿਆਂ ਨੇ ਤੋਂ ਇਨਾਂ ਦਾ ਹਸਬੰਡ ਇਨਾਂ ਦਾ ਪਤੀ ਜਿਨ੍ਹਾਂ ਦਾ ਨਾਂ ਨਰਿੰਦਰਦੀਪ ਸਿੰਘ ਸੀ ਕੋਕੋ ਕੇ ਮਾਰਿਆ ਪੁਲਿਸ ਨੇ 16 ਜਗ੍ਹਾ ਤੇ ਕਰੰਟ ਲਾਇਆ ਤੇ ਕੀ ਆਪਾਂ ਮੈਨੂੰ ਇਹ ਦੱਸੋ ਪੁਲਿਸ ਵਾਲੇ ਉੱਤੋਂ ਡਿੱਗੇ ਨੇ ਆਪਣੇ ਘਰਾਂ ਦੇ ਹੀ ਮੁੰਡੇ ਨੇ ਤਾਂ ਫੇਰ ਉਹ ਕਿਉਂ ਗੜਬੜ ਕਰਦੇ ਨੇ ਕਿਉਂਕਿ ਉੱਤੇ ਲੋਕ ਦੂਜੇ ਬੈਂਦੇ ਨੇ ਉੱਤੇ ਕਿੱਥੇ ਯਾਰ ਆ ਸਤੋਜ ਦਾ ਭਗਵੰਤ ਸਿੰਘ ਮਾਨ ਇਹ ਕਿਉਂ ਸਿਸਟਮ ਨਾਲ ਹੋ ਜਾਂਦੇ ਨੇ ਤੇ ਸਾਨੂੰ ਛੱਡ ਜਾਂਦੇ ਨੇ ਸਿਰਫ ਨੀਤੀਆਂ ਗਲਤ ਐ ਆਪਾਂ ਨੀਤੀਆਂ ਸਹੀ ਕਰਾਈਏ ਪਹਿਲਾਂ ਅੱਜ ਜਿਹੜੇ ਮਕਸਦ ਲਈ ਮਿਲੇ ਆ ਉਹ ਐ ਪੁਲਿਸ ਜ਼ਬਰ ਇੱਕ ਮੈਂ ਤੁਹਾਨੂੰ ਹੁਣ ਗੱਲ ਸੁਣ ਕਹਿਣਾ ਧਿਆਨ ਨਾਲ ਸੁਣੀਓ ਜੇ ਤੇ ਮੇਰੀ ਇੱਕ ਬੇਨਤੀ ਐ ਸਾਰੇ ਸਟੇਜ ਤੇ ਬੈਠੇ ਹੋਏ ਡਿਗਨਿਟੀਜ਼ ਨੂੰ ਕਿ ਪਲੀਜ਼ ਸੁਣੀਓ ਜੇ ਤੇ ਆਪ ਦੀ ਸਪੀਚ ਚ ਇਸ ਗੱਲ ਬਾਰੇ ਆਪ ਦੀ رائے ਜ਼ਰੂਰ ਦਿਓ ਜੀ ਇੱਕ ਚੀਜ਼ ਸ਼ੁਰੂ ਕਦੋਂ ਹੋਈ ਕਿ ਇਹਦੇ ਤੇ ਕਾਨੂੰਨ ਬਣ ਸਕਦਾ ਹੈ 2006 ਚ ਸੁਪਰੀਮ ਕੋਰਟ ਦਾ ਇੱਕ ਫੈਸਲਾ ਆਇਆ ਸੀ ਫੈਸਲਾ ਆਇਆ ਸੀ ਜਦੋਂ ਇੱਕ ਪਿੱਲ ਪਾਈ ਸੀ ਉੱਤਰ ਪ੍ਰਦੇਸ਼ ਦੇ ਡੀਜੀਪੀ ਐਕਸ ਡੀਜੀਪੀ ਤੇ ਬਨੀਤ ਨਰਾਇਣ ਨੇ ਉਹ ਫੈਸਲਾ ਆਇਆ ਸੀ 2006 ਚ ਤਾਂ ਉਹਨਾਂ ਨੇ ਕਿਹਾ ਸੀ ਕਿ ਕੋਈ ਬੰਦਾ ਕੁਝ ਗਲਤ ਕਰਦਾ ਹੈ ਤਾਂ ਆਪਾਂ ਪੁਲਿਸ ਕੋਲੇ ਕੰਪਲੇਂਟ ਕਰਦੇ ਆਂ ਬਾਬਾ ਜੀ ਤੇ ਜੇ ਪੁਲਿਸ ਗਲਤ ਕਰੇ ਤਾਂ ਫੇਰ ਕੀ ਕਰਗੀ ਤਾਂ ਸੁਪਰੀਮ ਕੋਰਟ ਨੇ ਕਿਹਾ ਸੀ ਪੁਲਿਸ ਰਿਫਾਰਮ ਦੇ ਨਾਲ ਨਾਲ ਇੱਕ ਪੀਸੀਏ ਬਣੇ ਪੀਸੀਏ ਕੀ ਹੈ ਤੁਹਾਨੂੰ ਦੱਸ ਦਿਆਂ ਪੁਲਿਸ ਕੰਪਲੇਂਟ ਅਥਾਰਟੀ ਜਿਹੜੀ ਅਥਾਰਟੀ ਪੁਲਿਸ ਦੇ ਖਿਲਾਫ ਵੀ ਕੰਮ ਕਰ ਸਕਦੀ ਹੈ ਪੰਜਾਬ ਸਰਕਾਰ ਨੇ ਉਹ ਅਥਾਰਟੀ 2007 ਚ ਬਣਾਈ ਸੀ ਪਰ ਰੂਲ ਐਂਡ ਰੈਗੂਲੇਸ਼ਨ ਨਹੀਂ ਬਣਾਏ ਸੀ ਜਦ ਕਿ ਉਹਦੇ ਵਿੱਚ ਸੁਪਰੀਮ ਕੋਰਟ ਦੀ ਮੂਲ ਭਾਵਨਾ ਇਹ ਸੀ ਕਿ ਜੇ ਆਮ ਬੰਦਾ ਸਫਰ ਕਰੇ ਆਮ ਬੰਦੇ ਨਾਲ ਧੱਕਾ ਹੋਵੇ ਤਾਂ ਉਹਦੀ ਸ਼ਿਕਾਇਤ ਹੋ ਸਕੇ ਤੇ ਇੱਕ ਫਿਕਸਡ ਟਾਈਮ 'ਚ ਨਿਸ਼ਚਿਤ ਟਾਈਮ 'ਚ ਉਹਦਾ ਇਨਸਾਫ ਮਿਲ ਸਕੇ ਕਿ ਉਹ ਗੱਲ ਲੋਕਾਂ ਦੇ ਸਾਹਮਣੇ ਹੋਵੇ ਹੁਣ ਇਹ ਸਾਡੀਆਂ ਗਵਰਨਮੈਂਟਾਂ ਚਾਹੇ ਕੋਈ ਆ ਜੇ ਕਿਉਂਕਿ ਉਹ ਲੁਟੇਰੇ ਬਣ ਜਾਂਦੇ ਨੇ ਬੜੀਆਂ ਹੋਰ ਮਾਮਲਿਆਂ 'ਚ ਅਸੀਂ ਦੱਸਦੇ ਰਹੇ ਹਾਂ 2014 ਤੇ ਫਿਰ 2019 ਉਹਦੇ ਵਿੱਚ ਇੱਕ ਅਮੈਂਡਮੈਂਟ ਅਮੈਂਡਮੈਂਟ ਹੁੰਦਾ ਸੋਧ ਕੀਤੀ ਗਈ ਔਰ ਤੁਸੀਂ ਹਰਾਨ ਹੋਵੋਗੇ ਕਿ ਉਸ ਕਮੇਟੀ ਦਾ ਹੈੱਡ ਵੀ ਡੀਜੀਪੀ ਤੇ ਚੀਫ ਸੈਕਟਰੀ ਲਾ ਦਿੱਤੇ ਗਏ ਜਿਹੜੇ ਕਿ ਆਲ ਰੈਡੀ ਸਾਡੇ ਹੈੱਡ ਨਹੀਂ ਤਾਂ ਫਿਰ ਕੰਪਲੇਂਟ ਕਿਨੂੰ ਕਰੀਏ ਭਾਈ ਕੰਪਲੇਂਟ ਕਿਨੂੰ ਕਰੀਏ ਜੋ ਮਾਰ ਰਿਹਾ ਹੈ ਉਸ ਉਹੀ ਮੁਨਸਫ ਉਹੀ ਜੱਜ ਇਹ ਗਲਤ ਹੈ ਤਾਂ ਆਪਾਂ ਮੰਗ ਕੀ ਕਰਨੀ ਹੈ ਕਿ ਉਹਦੇ ਵਿੱਚ ਸੋਧ ਕੀਤੀ ਜਾਵੇ ਅਮੈਂਡਮੈਂਟ ਕੀਤੀ ਜਾਵੇ ਜੀ ਨੂੰ ਆਸੀਂ 9 ਉਹਦੀਆਂ ਕਲੋਜ਼ਸ ਬਣਾ ਕੇ ਲਿਖਿਆ ਹੈ 9 ਸੋਧਾਂ ਲਿਖੀਆਂ ਨੇ ਕਿਵੇਂ ਉਹ ਕਮੇਟੀ ਸਰਕਾਰੀ ਪ੍ਰਭਾਵ ਤੋਂ ਤੇ ਪੁਲਿਸ ਤੋਂ ਬਾਹਰ ਰਵੇ ਕਿਵੇਂ ਉਹ ਜਾਂਚ ਕਰ ਸਕੇ ਉਹ ਸਾਡੇ ਪੇजेस ਤੇ ਵੀ ਹੋਣਗੀਆਂ ਔਰ ਜਿੰਨੇ ਡਿਗਨਿਟੀ ਨਹੀਂ ਇਹਨਾਂ ਦੇ ਪੇजेस ਤੇ ਵੀ ਹੋਣਗੀਆਂ ਔਰ ਮੈਂ ਪ੍ਰੈਸ ਨੂੰ ਵੀ ਰਿਲੀਜ਼ ਕਰਾਂਗੇ ਅਸੀਂ ਇਹਨੂੰ ਸੁਣ ਲਿਓ ਜੇ ਮੈਂ ਤੁਹਾਡੇ ਨਾਲ ਦਾਅਵੇ ਨਾਲ ਆਣਾ ਕਿ 50% ਜੇ ਉਹ ਗੱਲਾਂ ਮੰਨ ਲੀਆਂ ਜਾਣ ਤਾਂ ਆਪਾਂ ਪੁਲਿਸ ਦਾ ਤਸ਼ੱਦਦ ਉਹਦੇ ਤੇ ਕਾਬੂ ਪਾ ਸਕਦੇ ਹਾਂ 50% ਪਰ ਗੱਲ ਇਹ ਹੈ ਕਿ ਜਦੋਂ ਕੋਈ ਐਮ ਐਲ ਐਮ ਪੀ ਜਾਂ ਜੋ ਵੀ اے ਬੀ ਸੀ ਨੇ ਜਦੋਂ ਇਹ ਆਉਣ ਤਾਂ ਉਹ ਗੱਲਾਂ ਆਪਾਂ ਉਹਨਾਂ ਤੋਂ ਪੁੱਛੀਏ ਕਿ ਦੱਸ ਭਾਈਏ ਕਰੇਗਾ ਕਿ ਨਹੀਂ ਕਰੇਗਾ ਉਹਦਾ ਹੈਡ ਸਿਵਲ ਕੱਪੜਿਆਂ ਚ ਜਾਂ ਕਹਿ ਲੋ ਸਿਵਲਿਅਨ ਜਾਂ ਸਾਡੇ ਜਿਵੇਂ ਐਕਟਿਵਿਸਟ ਨੇ ਇੰਨਾ ਚੋਂ ਬਣਾਇਆ ਜਾਊਗਾ ਪੰਜ ਬੰਦੇ ਹੋਣਗੇ ਔਰ ਜਿਹੜੀ ਪੁਲਿਸ ਉਹਦੀ ਕਾਰਵਾਈ ਕਹਿ ਲੋ ਜਾਂ ਜਾਂਚ ਕਰੂਗੀ ਉਹ ਉਹਨਾਂ ਦੇ ਥੱਲੇ ਹੋਊਗੀ ਉਸ ਕੇਸ ਦਾ ਜਿਹੜੀ ਉਹ ਐਪਲੀਕੇਸ਼ਨ ਪਾਊਗੀ ਉਹਦੇ ਪ੍ਰਤੀ ਜਵਾਬ ਦੇ ਉਹਨਾਂ ਅਥਾਰਟੀ ਨੂੰ ਹੋਊਗੀ ਤਾਂ ਜੋ ਉਹ ਆਈਓ ਵੀ ਬਦਲ ਸਕੇ ਇਹਦੀਆਂ ਕੁਝ ਟੈਕਨੀਕਲ ਗੱਲਾਂ ਨੇ ਜਿਹੜੀਆਂ ਤੁਹਾਨੂੰ ਲਿਖ ਕੇ ਭੇਜਾਂਗੇ ਅਸੀਂ ਪਰ ਇੱਕ ਗੱਲ ਮੰਨ ਲਿਓ ਜੇ ਸਰਕਾਰ ਕਿਸੇ ਦੀ ਬਣੇ ਜੇ ਇਨ੍ਹਾਂ ਮੁੱਦਿਆਂ ਤੇ ਬਣੂ ਤਾਂ ਹੀ ਆਪਣੀ ਹਾਲਤ ਸੁਧਰੂਗੀ ਨਹੀਂ ਤਾਂ ਬੰਦਾ ਕਰਪਟ ਹੁੰਦਿਆ ਟਾਈਮ ਨਹੀਂ ਲਾਉਂਦਾ ਆ ਭਗਵੰਤ ਮਾਨ ਕੁਲਤਾਰ ਸਿੰਘ ਸੰਧਵਾ ਅਰਵਿੰਦ ਕੇਜਰੀਵਾਲ ਇਹ ਸਭ ਆ ਗੱਲਾਂ ਕਰਦੇ ਸੀ ਆ ਬੁੱਢੇ ਨਾਲ ਦਰਿਆ ਤੇ ਵੀ ਘੁੰਮਦੇ ਸੀ ਐਮ ਐਸ ਪੀ ਦਾ ਵੀ ਦਾਵਾ ਦਿੰਦੇ ਸੀ ਪੁਲਿਸ ਜ਼ਬਰ ਦੀ ਵੀ ਗੱਲ ਕਰਦੇ ਸੀ ਹੁਣ ਕਿੱਧਰ ਗਏ ਰੇਤੇ ਚ ਵੀ ਆਂਦਾ ਸੀ ਕਿ 20 ਹਜ਼ਾਰ ਕਰੋੜ ਦੀ ਕਰਪਸ਼ਨ ਹੈ ਰੈਵਿਨਿਊ ਵਧਾਵਾਂਗੇ ਕਿੰਨਾ ਵਧਿਆ 288 ਕਰੋੜ ਤੇ ਬਾਕੀ ਕਿੱਧਰ ਗਿਆ ਇਨ੍ਹਾਂ ਦੀਆਂ ਜੇਬਾਂ 'ਚ ਜਿਵੇਂ ਕਿ ਪਹਿਲਾਂ ਕਾਂਗਰਸ ਦੀਆਂ ਜੇਬਾਂ 'ਚ ਜਾਂਦਾ ਸੀ ਉਦੋਂ ਪਹਿਲਾਂ ਅਕਾਲੀ ਤੇ ਭਾਜਪਾ ਦੀਆਂ 'ਚ ਕੀ ਆਸੀ ਜਿਹੜਾ ਨਵਾਂ ਬਣਾਉਣਾ ਜੋ ਵੀ ਬਣਾਈਏ ਚਾਹਾਂਗੇ ਕਿ ਇਹ ਕ腐ਸ਼ਨ ਉਹਦੀਆਂ ਜੇਬਾਂ 'ਚ ਚਲੀ ਜਾਵੇ ਇਹ ਚਾਹਾਂਗੇ ਅਸੀਂ ਨਹੀਂ ਤਾਂ ਫੇਰ ਮੁੱਦਿਆਂ ਦੀ ਗੱਲ ਕਰਾਂਗੇ ਯਾਰ ਆ ਇੰਟਰਵਿਊ ਹਜੇ ਨਾ ਕਰੋ ਜੇ ਗੱਲ ਕਰ ਲੈਣ ਦੋ ਇਹਨਾਂ ਨੂੰ ਇਹ ਇਹ ਚਾਹਾਂਗੇ ਅਸੀਂ ਨਹੀਂ ਚਾਹਾਂਗੇ ਤਾਂ ਫੇਰੇ ਦੇ ਲਈ ਕਰਾਂਗੇ ਕੀ ਉਹਨਾਂ ਮੁੱਦਿਆਂ ਤੇ ਪਹਿਰਾ ਦੇਵਾਂਗੇ ਇੱਕ ਬੜਾ ਰੌਲਾ ਪਾਇਆ ਹੋਇਆ ਨਾ ਇਹਨਾਂ ਨੇ ਕਿ ਕਿਸਾਨ ਐ ਐਮ ਐਸ ਪੀ ਕਿਉਂ ਮੰਗਦੇ ਨੇ ਤੁਹਾਨੂੰ ਮੈਂ ਇੱਕ ਛੋਟੀ ਜੀ ਗੱਲ ਦੱਸ ਦਿੰਨਾ ਹੈ ਬਾਕੀ ਉਹਦੇ ਤਫਸੀਲ ਪੰਨੂ ਸਾਹਿਬ ਜਾਂ ਡੱਲੇਵਾਲ ਸਾਹਿਬ ਦੱਸ ਦੇਣਗੇ ਪਾਕਿਸਤਾਨ ਦੇ ਵਿੱਚ ਹੁਣੇ ਫਰਵਰੀ ਦੇ ਵਿੱਚ ਐਮ ਐਸ ਪੀ ਬੰਦ ਕੀਤੀ ਗਈ ਸੀ ਉੱਥੇ ਵੀ ਹੁੰਦੀ ਸੀ ਬੰਦ ਕੀਤੀ ਗਈ ਸੀ ਤਾਂ ਉਹਨਾਂ ਨੂੰ ਕਾਣਾ ਐਂਡ ਕੀ ਬਾਹਰੋਂ ਮਗਾਉਣੀ ਪਈ ਹੈ ਕਿ ਉਹਦਾ ਰੇਟ ਵੇਖ ਲਿਓ ਜੇ ਕਿੱਥੇ ਗਿਆ ਹੈ ਇਹ ਜਿਹੜੀਆਂ ਗੱਲਾਂ ਨੇ ਇਹ ਡਿਮਾਂਡਸ ਨੇ ਇਹ ਲੋਕਾਂ ਨਾਲ ਜੁੜੀਆਂ ਨੇ ਪਾਰਟੀਆਂ ਬਦਲਣਾ ਸਰਕਾਰਾਂ ਬਦਲ ਨਾਲ ਕੁਝ ਨਹੀਂ ਹੁੰਦਾ ਨੀਤੀਆਂ ਬਦਲੀਆਂ ਪੈਣਗੀਆਂ ਤੇ ਨੀਤੀਆਂ ਦੀ ਜਦੋਂ ਗੱਲ ਕਰਦੇ ਆ ਤਾਂ ਆਪਾਂ ਕਹਿ ਦਿੰਨੇ ਛੱਡ ਯਾਰ ਪਰੇ ਇਹਦਾ ਹੋਰ ਹੀ ਗੱਲ ਲੈ ਕੇ ਬਹਿ ਗਏ ਜਿੰਨਾ ਚਿਰ ਇਹ ਨਹੀਂ ਸਮਝਦੇ ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ ਟੋਡਾ ਸਿਰ ਤੇ ਇਨਾਂ ਦੀਆਂ ਜੁੱਤੀਆਂ ਐਂ ਹੀ ਰਹਿਣਗੀਆਂ ਆ ਕੈਨੇਡਾ ਚ ਕੀ ਹੋਇਆ ਉੱਥੇ ਕਿਸੇ ਭਗਵੰਤ ਮਾਨ ਦੇ ਜਾਂ ਕਿਸੇ ਹੋਰ ਲੀਡਰ ਨੇ ਉਹਨਾਂ ਨੇ ਸਹੀ ਕਰਤਾ ਨਹੀਂ ਉਥੋਂ ਦੀਆਂ ਨੀਤੀਆਂ ਨੇ ਸਹੀ ਕੀਤਾ ਤਾਂ ਨੀਤੀਆਂ ਕਿਵੇਂ ਹੋਣਗੀਆਂ ਉਹ ਥੋੜੀ ਮਰਜ਼ੀ ਨਾਲ ਹੋਣਗੀਆਂ ਮਰਜ਼ੀ ਕਿਵੇਂ ਹੋਊਗੀ ਜਦੋਂ ਤੁਹਾਨੂੰ ਪਤਾ ਹੋਊਗਾ ਓਏ ਯਾਰ ਕਿਉਂ ਚਾਕੀ ਜਾਂਦੇ ਬਾਬਾ ਕੁਲਵਿੰਦਰ ਸਿੰਘ ਉਰੀ ਆ ਜਾਂਦੇ ਆ ਆਹੀ ਤੁਹਾਡੀ ਪ੍ਰੋਬਲਮ ਹੈ ਇੱਕ ਥਾਂ ਤੇ ਕੋਈ ਬੰਦਾ ਐ ਕਰਕੇ ਵੇਖਣ ਲੱਗ ਜਾ ਸਾਰੇ ਉਧਰ ਚਾਕਣ ਲੱਗ ਜਾਂਦੇ ਹੋ ਫੇਰ ਆਣੇ ਤੇ ਸਰਕਾਰ ਨਹੀਂ ਕੁਛ ਕਰਦੀ ਕੀ ਕਰੂਗੀ ਸਰਕਾਰ ਤੁਹਾਡਾ ਜਦੋਂ ਤੁਸੀਂ ਡਿਮਾਂਡ ਹੀ ਐਫ ਜੀ ਕਰਦੇ ਹੋ ਮਾੜਾ ਜਿਹਾ ਅਕਲ ਤੋਂ ਕੰਮ ਲੈ ਲਿਆ ਕਰੋ ਅਸੀਂ ਕਿਉਂ ਤੁਰੇ ਫਿਰਦੇ ਆਂ ਦਰ ਦਰ ਅਕੱਲ ਫੈਕਟਰੀ ਦਾ ਰੌਲਾ ਉੱਥੇ ਜਾਣਾ ਪਰ ਸੋ ਗੋਨੇ ਆੜੇ ਇਹਨਾਂ ਦਾ ਮਸਲਾ ਸੀ ਇਨਸਾਫ ਨਹੀਂ ਮਿਲਿਆ ਕਿਉਂ ਤੁਰੇ ਫਿਰਦੇ ਐ ਇਸ ਲਈ ਕਿਹਾ ਮਾਈਕ ਤੇ ਬੋਲਣਾ ਬਥੇਰੇ ਮਾਈਕ ਤੇ ਬੋਲਿਆ ਮੈਂ ਪਹਿਲਾਂ ਹੁਣ ਇੱਕ ਮਿੰਟ ਆ ਲੈਣ ਦਿਓ ਰੁਕ ਲੈਣਾ ਮਾਉਣਾ ਚਿਰ ਨਹੀਂ ਤਾਂ ਫੇਰ ਢਿਆਣ ਉਧਰ ਜਾਊਗਾ ਆਜੋ ਯਾਰ ਬੁਲਾ ਲਓ ਉੱਤੇ ਰੌਲਾ ਨਾ ਪਾਓ ਇਹਨਾਂ ਨੂੰ ਕਬਾਲਾ ਕੰਮ ਕਿਹੜੇ ਕੰਮ ਲਈ ਆਏ ਆ ਉਹ ਕਰ ਲੀਏ ਓਏ ਉੱਤੇ ਬੁਲਾ ਲਈ ਯਾਰ ਬਾਬਾ ਨੂੰ ਬਾਬੇ ਨੂੰ ਬੁਲਾ ਲਾ ਉੱਤੇ ਬੁਲਾ ਲਓ ਬਾਬਾ ਜੀ ਆਜੋ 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 ਸੋ ਹੁਣ ਇੱਕ ਗੱਲ ਧਿਆਨ ਨਾਲ ਸੁਣ ਲੋ ਜੇ ਪਾਣੀਆਂ ਬਾਰੇ ਜੇ ਰਾਸ਼ਨ ਬਾਰੇ ਰੇਤੇ ਬਾਰੇ ਪਾਲਸ ਜਬਰਾਰੇ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਦੀਤੀਆਂ ਤੇ ਆ ਜਾਓ ਨਹੀਂ ਤਾਂ ਮੈਂ ਤੁਹਾਨੂੰ ਲਿਖ ਕੇ ਦਿਨਾ ਚਾਰਾਂ ਸਾਲਾਂ ਚ ਪੂਰਾ ਪੰਜਾਬ ਆ ਨਹੀਂ ਰਹੂਗਾ ਕਿਉਂ ਕਹਿ ਰਿਹਾ ਸੁਣ ਲੋ ਸਾਡੇ 4 ਲੱਖ ਕਰੋੜ ਤੁਹਾਡੇ ਤੇ ਕਰਜ਼ਾ ਹੋ ਚੁੱਕਿਆ ਹੈ ਕਰਜ਼ਾ ਜਸਦਨ ਇਹ ਕਰਜ਼ਾ 5 ਲੱਖ ਕਰੋੜ ਤੋਂ ਵੱਧ ਗਿਆ ਤੁਹਾਨੂੰ ਕਿਸੇ ਬਾਹਰਲੀ ਬੈਂਕ ਨੇ ਜਾਂ ਸੰਸਥਾ ਨੇ ਕਰਜ਼ਾ ਨਹੀਂ ਦੇਣਾ ਆ ਜਿਹੜੇ ਪੁਲਿਸ ਵਾਲੇ ਜਾਂ ਅਫੀਸਰ ਤੁਰੇ ਫਿਰਦੇ ਨੇ ਤਨਖਾਹਾਂ ਨਹੀਂ ਮਿਲਦੀਆਂ ਇਹਨਾਂ ਨੂੰ ਕਿਤੇ ਉਹਨਾਂ ਨੂੰ ਪੁੱਛ ਲਿਓ ਜੇ ਪਿਛਲੇ ਮਹੀਨੇ ਚਾਰ ਵਾਰੀਆਂ ਚ ਤਨਖਾਹ ਮਿਲੀ ਹੈ ਕੱਖ ਨਹੀਂ ਮਿਲਣਾ ਇਸ ਸਟੇਟ ਫੇਲ ਸਟੇਟ ਹੋ ਜੂਗੀ ਤੇ ਫਿਰ ਸੈਂਟਰ ਆਊਗਾ ਆਪਦੀਆਂ ਸ਼ਰਤਾਂ ਦੇ ਉੱਤੇ ਔਰ ਉਹ ਕਹੂਗਾ ਆ ਗੱਲ ਮੰਨੋ ਤਾਂ ਫਿਰ ਅਸੀਂ ਤੁਹਾਨੂੰ ਕਰਜ਼ਾ ਦਿੰਨੇ ਆ ਜੇ ਕਰਾਉਣਾ ਤਾਂ ਹੀ ਨਾਰੇ ਲਾਉਂਦੇ ਰਹੋ ਜੇ ਤੇ ਨੀਤੀ ਤੇ ਨਾ ਆਇਓ ਜੇ 2011 ਦਾ ਸੈਂਸਸ ਹੈ ਮਤਲਬ ਜੀ ਨੂੰ ਜਨਸੰਖਿਆ ਗਿਣਤੀ ਕੀਤਾ ਜਾਂਦਾ ਹੈ 1 ਕਰੋੜ 40 ਲੱਖ ਆਦਮੀ 2011 ਚ ਬਾਹਰਲਾ ਆ ਗਿਆ ਤੇ ਪੰਜਾਬ ਦੀ ਜਨ ਸੰਖਿਆ ਕਿੰਨੀ ਸੀ 3 ਕਰੋੜ ਔਰ ਇਹ ਗੱਲ ਮੈਂ 2011 ਦੀ ਕਰ ਰਿਹਾ ਅੱਜ ਕਿਹੜੀ ਹੋ ਗਈ 14 ਸਾਲ ਹੋ ਗਏ ਆ ਜਾ ਕੇ ਲੁਧਿਆਣੇ ਵੇਖ ਲਓ ਜਲੰਧਰ ਆਲ ਵੇਖ ਲਓ ਤੁਹਾਡੀਆਂ ਦਸਤਾਰਾਂ ਕਿੰਨੀਆਂ ਗਦੀਦੀਆਂ ਨੇ ਪੰਜਾਬੀ ਕਿੰਨੀ ਕ ਸੁਣਨ ਨੂੰ ਮਿਲਦੀ ਹੈ ਵੇਖ ਲਿਓ ਜੇ ਜਾ ਕੇ ਜੇ ਬਚਾਉਣਾ ਚਾਹੁੰਦੇ ਹੋ ਤਾਂ ਕਾਨੂੰਨ ਤੇ ਆਓ ਬਿਹਾਰ ਅਰਗੇ ਸੂਬੇ ਨੇ ਕਹਿਤਾ ਕਿ ਡੋਮੀ ਸੇਲ ਹੋਵੇ ਰਾਜਸਥਾਨ ਨੇ ਕਾਨੂੰਨ 1962 ਚ ਬਣਾਤਾ ਹਿਮਾਚਲ ਨੇ 72 ਚ ਬਣਾਤਾ ਕੋਈ ਬਾਹਰਲਾ ਬੰਦਾ ਉੱਤੇ ਜ਼ਮੀਨ ਨਹੀਂ ਖਰੀਦ ਸਕਦਾ ਤੇ ਸਾਡੇ ਕੀ ਹੋ ਰਿਹਾ ਹੈ ਸ਼ਾਮਲਾਟ ਹੈ ਜਿਹੜਾ ਮਰਜ਼ੀ ਆਉਂਦਾ ਜ਼ਮੀਨ ਖਰੀਦੀ ਜਾਂਦਾ ਹੈ ਕੌਣ ਰੋਕੂਗਾ ਆ ਫੈਕਟਰੀ ਆ ਲੈਂਡ ਪੂਲਿੰਗ ਇਹ ਖੇਤੀਬਾੜੀ ਦਾ ਸੂਬਾ ਇੱਕ ਕਰੋੜ ਤੇ 3 ਲੱਖ ਏਕੜ ਜ਼ਮੀਨ ਹੈ ਜਿਹੜੀ ਸਾਡੀ ਵਾਹੀ ਵਾਲੀ ਹੈ ਇਕੱਲੀ ਭਾਰਤ ਮਾਲਾ 50 ਹਜ਼ਾਰ ਏਕੜ ਲੈ ਗਈ ਕਿੰਨੀਆਂ ਫੈਕਟਰੀਆਂ ਬਣ ਗਈਆਂ ਦੱਸੋ ਤੁਹਾਡੀ ਖੇਤੀਬਾੜੀ ਕਿੱਥੇ ਰਹੇਗੀ ਸਭ ਤੋਂ ਵੱਡਾ ਰੋਜ਼ਗਾਰ ਖੇਤੀਬਾੜੀ ਹੈ ਏਕ ਏਕ ਘਰ ਪਾਲਦਾ ਹੈ ਜੇ ਉਹ ਫਰੀ ਹੋ ਗਏ ਜਿਹੜੇ ਬੰਦੇ ਜ਼ਮੀਨ ਵੇਚ ਦਿੰਦੇ ਮੈਂ ਤੁਹਾਨੂੰ ਦੱਸ ਦਿਆਂ ਆਪਦੀ ਇੱਜ਼ਤ ਵੇਚਣਗੇ ਫੈਕਟਰੀਆਂ ਚ ਜਾ ਕੇ ਮਜ਼ਦੂਰ ਬਣਨਗੇ ਥੋੜੀ ਔਕਾਤ ਨਹੀਂ ਰਹਿਣੀ ਥੋੜੀ ਇੱਜ਼ਤ ਨਹੀਂ ਰਹਿਣੀ ਜੇ ਐਡਾ ਮਾੜਾ ਧੰਦਾ ਹੈ ਬੈਲ ਗੇਟ ਦੁਨੀਆ ਦਾ ਸਭ ਤੋਂ ਅਮੀਰ ਆਦਮੀਆਂ ਚੋਂ ਇੱਕ ਹੈ ਪਤਾ ਉਹਦੇ ਕੋਲੇ ਕਿੰਨੀ ਜ਼ਮੀਨ ਹੈ 7.5 ਲੱਖ ਏਕੜ ਜੇ ਐਡਾ ਮਾੜਾ ਕੰਮ ਹੈ ਤਾਂ ਦੁਨੀਆ ਦਾ ਸਭ ਤੋਂ ਅਮੀਰ ਸਾਡੇ 7 ਲੱਖ ਏਕੜ ਜ਼ਮੀਨ ਕਿਉਂ ਲਈ ਬੈਠਾ ਹੈ ਅਡਾਨੀ ਕਿਉਂ ਖਰੀਦੀ ਜਾਂਦੇ ਨੇ ਸਿਰਫ ਫੈਸਲੇ ਕਿ ਥੋਡੀ ਅਣਖ ਥੋੜਾ ਹਉਮੈ ਥੋੜਾ ਗਰੂਰ ਜ਼ਮੀਨ ਨਾਲ ਜੁੜਿਆ ਥੋਥੋ ਜ਼ਮੀਨ ਲੈ ਕੇ ਥੋਡੀ ਧੌਣ ਨੀਵੀਂ ਕਰਨਾ ਚਾਹੁੰਦੇ ਨੇ ਕੀ ਇਹ ਹੋਣ ਦੇਉਂਗੇ ਜਿਹਦੇ ਲਈ ਗੁਰੂਆਂ ਨੇ ਸਾਡੇ ਸ਼ਹੀਦਾਂ ਨੇ ਖੂਨ ਬਹਾਇਆ ਪਸੀਨਾ ਬਹਾਇਆ ਦੇ ਦੇਉਂਗੇ ਯਾਰ ਆ ਮਿੱਟੀ ਛੱਡ ਕੇ ਕਿਤੇ ਕੈਨੇਡਾ ਬਾ ਜਾਂਦੇ ਹੋ ਕਿਤੇ ਅਮਰੀਕਾ ਤੁਰੇ ਜਾਂਦੇ ਹੋ ਕਿ ਆ ਜਿਹੜਾ ਗੁਰੂਆਂ ਦੇ ਨਾਂ ਤੇ ਵਸਦਾ ਪੰਜਾਬ ਇਹ ਕਿਹਦੇ ਹਵਾਲੇ ਕਰ ਚੱਲੇ ਹੋ ਕੋਈ ਪਿੰਡ ਵੇਖ ਲੋ ਜੰਗਸਟਰ ਨੌਜਵਾਨ ਮੁੰਡਾ ਨਜ਼ਰ ਨਹੀਂ ਆਉਂਦਾਗਾ ਕੌਣ ਰਾਜ ਕਰੂਗਾ ਇੱਥੇ ਇਹ ਸਰਕਾਰਾਂ ਦੀ ਸਾਜ਼ਿਸ਼ ਹੈ ਥੋੜੀ ਜ਼ਮੀਨ ਵੀ ਲੈਣਗੇ ਤੁਹਾਨੂੰ ਬਾਹਰ ਵੀ ਭੇਜਣਗੇ ਤਾਂ ਜੋ ਜਿੱਥੇ ਤੁਸੀਂ ਰਹਿੰਦੇ ਸੀ ਜਿਹੜੀ ਤੁਹਾਡੀ ਤਾਕਤ ਸੀ ਉਹ ਥੋੜੀ ਨਾ ਰਵੇ ਆ ਫਲਸਤੀਨ ਵੇਖ ਰਹੇ ਹੋ ਨਾ ਇਜ਼ਰਾਇਲ ਤੇ ਫਲਸਤੀਨ ਲੜ ਰਹੇ ਨੇ ਆਪ ਵੀ ਜ਼ਮੀਨ ਲਈ ਲੜ ਰਹੇ ਨੇ ਬੱਚੇ ਤੱਕ ਮਾਰ ਦਿੱਤੇ ਲੱਖਾਂ ਬੱਚੇ ਮਾਰੇ ਗਏ ਨੇ ਬੰਬਾਂ ਨਾਲ ਲੜਾਈ ਕਾਦੀ ਹੈ ਇੱਕ ਥੋੜੀ ਜੀ ਜ਼ਮੀਨ ਦੀ ਤੇ ਸਾਸੀ ਆਪਦੀ ਹੁੰਦੀ ਹੁੰਦੀ ਜ਼ਮੀਨ ਛੱਡ ਕੇ ਭੱਜੇ ਜਾ ਰਹੇ ਕਿਉਂ ਭੱਜ ਰਹੇ ਸਿਸਟਮ ਖਰਾਬ ਹੈ ਸਿਸਟਮ ਕਿ ਨਹੀਂ ਚਲਾਉਣਾ ਸਰਕਾਰ ਨੇ ਸਰਕਾਰ ਚੁਣੀ ਕਿਨੇ ਆਪਾਂ ਤੇ ਫਿਰ ਕਸੂਰਵਾਰ ਕੌਣ ਹੈ ਆਪਾਂ ਕਿਉਂ ਕਸੂਰਵਾਰ ਹੈ ਜਿੰਦਾਬਾਦ ਮਰਦਾਬਾਦ ਆ ਕਰਤਾਰ ਇੱਧਰ ਹੈ ਤੇ ਜਰਨੈਲ ਇੱਧਰ ਹੈ ਆ ਹਿੰਦੂ ਹੈ ਆ ਸਿੱਖ ਹੈ ਆ ਦਲਿਤ ਹੈ ਆ ਜੱਟ ਹੈ ਓਏ ਵੰਡੀਆਂ ਪਾਉਂਦੇ ਨੇ ਥੋਡੇ ਤਾਂ ਜੋ ਤੁਸੀਂ ਅਸਲ ਬੁੱਧਿਆਂ ਤੇ ਨਾਓ ਅਸਲ ਨੀਤੀਆਂ ਤੇ ਨਾਓ ਸੋ ਅੱਜ ਬਾਕੀ ਨੀਤੀਆਂ ਦੀ ਗੱਲ ਨਾ ਕਰਕੇ ਮੈਂ ਸਿਰਫ ਪੁਲਿਸ ਜ਼ਬਰ ਦੀ ਗੱਲ ਕਰੂੰਗਾ ਪੁਲਿਸ ਜ਼ਬਰ ਜੋ ਕਿ ਪਹਿਲਾਂ ਤੋਂ ਹੋ ਰਿਹਾ ਹੈ ਜਿਹੜੀ ਆ ਪੀਸੀਏ ਬਣਾ ਰਹੇ ਆਪਾਂ ਜੋ ਬਣੀ ਹੋਈ ਆ ਆਲਰੇਡੀ ਪੁਲਿਸ ਕੰਪਲੇਂਟ ਅਥਾਰਟੀ ਉਹਦੇ ਵਿੱਚ ਸੋਧਾਂ ਕੀ ਹੋਣ ਐਮੈਂਡਮੈਂਟ ਕੀ ਹੋਣ ਕਿ ਆਮ ਲੋਕ ਸਫਰ ਨਾ ਕਰਨ ਆਮ ਲੋਕਾਂ ਤੇ ਟੱਕਾ ਨਾ ਹੋਵੇ ਉਹਦੀਆਂ ਸੋਧਾਂ ਸਾਡੇ ਜਿੰਨੇ ਡਿਗਨਿਟੀ ਬੈਠੇ ਨੇ ਜਹਾਸੀ ਐ ਸਾਡਿਆਂ ਪੇਜਾਂ ਤੇ ਵੀ ਹੋਣਗੀਆਂ মিডিਆ ਕੋਲੇ ਵੀ ਹੋਣਗੀਆਂ ਜੇ ਤੁਹਾਡੀ ਹੱਥ ਖੜੇ ਕਰਕੇ ਪ੍ਰਵਾਨਗੀ ਮਿਲੂ ਤਾਂ ਇਸ ਸਰਕਾਰ ਨੂੰ ਜਾਂ ਜਿਹੜੀ ਅਗਲੀ ਆਊ ਉਹਨਾਂ ਨੂੰ ਇਹ ਮੰਨਣਾ ਪਾਊਗਾ ਤਾਂ ਹੱਥ ਖੜੇ ਕਰਕੇ ਮੈਨੂੰ ਦਿਓ ਦੱਸਿਓ ਜੇ ਕੀ ਇਹ ਪਬਲਿਕ ਕੰਪਲੇਂਟ ਅਥਾਰਟੀ ਦੇ ਵਿੱਚ ਸੋਧਾਂ ਚਾਹੀਦੀਆਂ ਨੇ ਜੇ ਚਾਹੀਦੀਆਂ ਨੇ ਤਾਂ ਹੱਥ ਖੜੇ ਕਰਿਓ ਜੇ ਮੈਂ ਕੈਮਰਿਆਂ ਨੂੰ ਕਹੂੰਗਾ ਜ਼ਰਾ ਵਖਾ ਦਿਓ ਇੱਕ ਵਾਰੀ ਕਿਉਂਕਿ ਬਾਕੀਆਂ ਨੇ ਵੀ ਬੋਲਣਾ ਹੈ ਸਰਫੇ ਦੀ ਪਰਵਾਨਗੀ ਇੱਕ ਵਾਰੀ ਜੋ ਸਾਨੂੰ ਗੁਰੂ ਨੇ ਨਾਰਾ ਬਖਸ਼ਿਆ ਉਹਨੂੰ ਆਪਦੀਆਂ ਮੁਠੀਆਂ ਮੀਚ ਕੇ ਤੇ ਬਾਹਾਂ ਉਲਾਰ ਕੇ ਐਨੇ ਗਜ਼ੋਰ ਨਾਲ ਲਾਈ ਲਾਇਓ ਜੇ ਕਿ ਦੁਨੀਆ ਨੂੰ ਪਤਾ ਲੱਗ ਜੇ ਕਿ ਪੰਜਾਬ ਕਰਵਟ ਲੈ ਰਿਹਾ ਹੈ ਪੰਜਾਬ ਜਾਗ ਗਿਆ ਹੈ ਔਰ ਉਹ ਆਪਦੀਆਂ ਨੀਤੀਆਂ ਖੁਦ ਬਣਾਊਗਾ ਤੱਪੜ ਕੇ ਜਵਾਬ ਦਿਓ ਜੇ ਬੋਲੇ Is so near.